ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sabri Roohani ilaj ਵਿੱਚ। ਸਾਧ ਸੰਗਤ ਜੀ, ਅੱਜ ਅਸੀਂ ਤੁਹਾਡੀ ਖਾਤਰ ਲੈ ਕੇ ਆਏ ਹਾਂ ਇੱਕ ਬਹੁਤ ਹੀ ਵਧੀਆ ਅਮਲ, ਇੱਕ ਬਹੁਤ ਹੀ ਵਧੀਆ ਤਾਵੀਤ ਯੰਤਰ, ਜੋ ਕਿ ਹਰ ਕੰਮ ਦੀ ਖਾਤਰ ਹੈ। ਕੋਈ ਵੀ ਤੁਹਾਡੀ ਜ਼ਿੰਦਗੀ ਵਿੱਚ ਰੁਕਾਵਟ ਆ ਜਾਂ ਘਰ ਦੇ ਵਿੱਚ ਲੜਾਈ ਝਗੜਾ ਕਲੇਸ਼ ਆ ਜਾਂ ਬੱਚੇ ਕਹਿਣੇ ਚੋਂ ਬਾਹਰ ਨੇ, ਆਪਣੀ ਮਨਮਾਨੀ ਕਰਦੇ ਨੇ, ਉਹਨਾਂ ਦੀ ਖਾਤਰ, ਜਾਂ ਕੋਈ ਕੰਮਕਾਰ ਦੀ ਬੰਦਿਸ਼ ਲੱਗੀ ਹੋਈ ਆ ਜਾਂ ਕਿਸੇ ਨੇ ਕੀਤਾ ਕਰਾਇਆ ਹੋਇਆ ਹੈ, ਉਹਨਾਂ ਲੋਕਾਂ ਦੀ ਖਾਤਰ ਇਹ ਤਾਵੀਤ ਆ, ਜੋ ਕਿ ਬਹੁਤ ਹੀ ਤਾਕਤਵਰ ਤਾਵੀਤ ਆ। ਇਹ ਤਾਵੀਤ ਇੱਕ ਕੁਰਾਨੀ ਅਮਲ, ਕੁਰਾਨੀ ਤਾਵੀਤ ਹੈ, ਤਾਵੀਜ਼ ਹੈ, ਜਿਸ ਦੀ ਤਾਕਤ ਬਹੁਤ ਜ਼ਿਆਦਾ ਹੈ। ਗੱਲ ਸਿਰਫ ਯਕੀਨ ਤੇ ਵਿਸ਼ਵਾਸ ਦੀ ਹੁੰਦੀ ਹੈ। ਜਿਸ ਕਿਸੇ ਨੇ ਵੀ ਇਹ ਤਾਵੀਤ ਨੂੰ ਲਿਖਣਾ, ਪੂਰੇ ਵਿਸ਼ਵਾਸ ਯਕੀਨ ਨਾਲ ਲਿਖਣਾ। ਇਸ ਤਾਵੀਤ ਦੀ ਲਿਖਣ ਦੀ ਵਿਧੀ, ਨਹਾ ਧੋ ਕੇ ਕੇਸੀ ਇਸ਼ਨਾਨ ਕਰਕੇ, ਜੋ ਮੁਸਲਮਾਨ ਭਰਾ ਨੇ ਉਹ ਵਜ਼ੂ ਕਰਕੇ ਇਸ ਤਾਵੀਤ ਨੂੰ ਲਿਖ ਸਕਦੇ ਨੇ। ਜੋ ਲਿਖਣਾ ਜਾਣਦੇ ਨੇ ਉਹ ਲਿਖ ਸਕਦੇ ਨੇ। ਜੋ ਵੀਰ ਭਾਈ ਭੈਣ ਭਰਾ ਮੇਰੇ ਨਹੀਂ ਲਿਖ ਸਕਦੇ, ਉਹ ਤੁਹਾਡੇ ਮੋਬਾਇਲ ਦੀ ਸਕਰੀਨ 'ਤੇ ਜੋ ਤਾਵੀਤ ਆ ਰਿਹਾ ਹੈ, ਇਸ ਦਾ ਸਕਰੀਨ ਸ਼ਾਟ ਲੈ ਕੇ ਇਸ ਦੀ ਫੋਟੋ ਕਾਪੀ ਕਰਵਾ ਲਿਓ ਛੋਟੀ ਜਿਹੀ, ਅਤੇ ਉਸ ਦਾ ਤਾਵੀਤ ਬਣਾ ਕੇ ਗਲ ਵਿੱਚ ਪਾ ਲੈਣਾ ਜਾਂ ਬਾਂਹ ਨੂੰ ਬੰਨ੍ਹ ਲੈਣਾ ਅਤੇ ਤੁਹਾਨੂੰ ਆਰਾਮ ਮਿਲੇਗਾ। ਜੇ ਕਿਸੇ ਦਾ ਕੁਛ ਕੀਤਾ ਕਰਾਇਆ ਹੈ ਉਹ ਖਤਮ ਹੋ ਜਾਵੇਗਾ। ਅਗਰ ਕੋਈ ਮਰੀਜ਼ ਬਿਮਾਰ ਆ ਤਾਂ ਕੋਈ ਉਸ ਨੂੰ ਦਵਾਈ ਕੰਮ ਨਹੀਂ ਕਰਦੀ, ਤੁਹਾਡੇ ਘਰ ਕੋਈ ਮਰੀਜ਼ ਆ, ਉਸ ਨੂੰ ਦਵਾਈ ਨਹੀਂ ਕੰਮ ਕਰਦੀ, ਤੁਸੀਂ ਦਵਾਈ ਦਵਾ ਦਵਾ ਕੇ ਥੱਕ ਚੁੱਕੇ ਹੋ, ਫਿਰ ਵੀ ਉਸ ਨੂੰ ਕੋਈ ਫਰਕ ਨਹੀਂ ਪੈਂਦਾ, ਤਾਂ ਇਸ ਤਾਵੀਤ ਨੂੰ ਘੋਲ ਕੇ ਉਸ ਨੂੰ ਗਿਆਰਾਂ ਦਿਨ ਪਿਉ ਪਿਲਾਉਣਾ ਸ਼ੁਰੂ ਕਰ ਦੇਵੋ। ਫਿਰ ਤੁਸੀਂ ਰੱਬ ਦਾ ਕਰਿਸ਼ਮਾ ਦੇਖੋਗੇ ਕਿ ਗਿਆਰਾਂ ਦਿਨਾਂ ਦੇ ਵਿੱਚ ਮਰੀਜ਼ ਨੂੰ ਫਰਕ ਪੈਣ ਲੱਗ ਜਾਣਾ। ਤਾਵੀਤ ਪਿਆਉਣ ਤੋਂ ਪਹਿਲਾਂ ਉਸ ਦੀ ਰਿਪੋਰਟ ਜ਼ਰੂਰ ਕਰਵਾ ਲਿਓ ਕਿ ਤੁਹਾਡਾ ਵਿਸ਼ਵਾਸ ਬਣ ਜਾਵੇ। ਨਹੀਂ ਕਈ ਤਾਂ ਵੀਰ ਮੇਰੇ ਇਸ ਤਰ੍ਹਾਂ ਦੇ ਹੁੰਦੇ ਨੇ, ਕਹਿ ਦਿੰਦੇ ਨੇ ਕਿ ਪਹਿਲਾਂ ਹੀ ਇੰਨਾ ਫਰਕ ਸੀ, ਤਾਵੀਤ ਨੇ ਕੁਛ ਨਹੀਂ ਕੀਤਾ। ਇਸ ਕਰਕੇ ਪਹਿਲਾਂ ਰਿਪੋਰਟ ਕਰਵਾ ਕੇ ਉਸ ਤਾਵੀਤ ਨੂੰ ਜ਼ਰੂਰ ਵਰਤਿਓ, ਵਰਤਣਾ ਸ਼ੁਰੂ ਕਰਿਓ ਅਤੇ ਗਿਆਰਾਂ ਦਿਨ ਦੇ ਵਿੱਚ ਵਿੱਚ ਬਾਅਦ ਫਿਰ ਕਰਵਾ ਕੇ ਰਿਪੋਰਟ ਕਰਵਾ ਕੇ ਦੇਖਿਓ ਅਤੇ ਤੁਹਾਨੂੰ ਜ਼ਰੂਰ ਹੀ ਫਰਕ ਦਿਸ ਜਾਵੇਗਾ। ਪਰ ਯਕੀਨ ਜ਼ਰੂਰ ਰੱਖਿਓ, ਜਿਸ ਦੇ ਵਿਅਕਤੀ ਦੇ ਘਰ ਲੜਾਈ ਝਗੜਾ ਕਲੇਸ਼ ਰਹਿੰਦਾ ਹੈ, ਉਹ ਇਸ ਤਾਵੀਤ ਨੂੰ ਬਣਾ ਕੇ ਬੋਤਲ ਵਿੱਚ ਪਾ ਲਵੇ, ਦੋ ਲੀਟਰ ਵਾਲੀ ਵਿੱਚ, ਉਸ ਵਿੱਚ ਪਾਣੀ ਪਾ ਲਵੇ ਅਤੇ ਘੋਲ ਕੇ ਇੱਕੀ ਦਿਨ ਲਗਾਤਾਰ ਘਰ ਦੇ ਵਿੱਚ ਛਿੱਟਾ ਦੇਵੇ, ਤਾਂ ਜ਼ਰੂਰ ਹੀ ਉਸਦੇ ਘਰ ਵਿੱਚ ਲੜਾਈ ਕਲੇਸ਼ ਝਗੜਾ ਖਤਮ ਹੋ ਜਾਵੇਗਾ। ਜੋ ਮਾੜੀਆਂ ਤਾਕਤਾਂ ਪਰੇਸ਼ਾਨ ਕਰਦੀਆਂ ਨੇ ਜਾਂ ਕਿਸੇ ਦਾ ਕੁਛ ਕੀਤਾ ਕਰਾਇਆ ਹੈ, ਉਹ ਦੂਰ ਹੋ ਜਾਵੇਗਾ। ਘਰ ਦੇ ਵਿੱਚ ਸੁੱਖ ਸ਼ਾਂਤੀ ਰਹਿਣ ਲੱਗ ਜਾਵੇਗੀ ਅਤੇ ਆਪਣੇ ਪਰਿਵਾਰ ਦੇ ਵਿੱਚ ਆਪਣਾ ਪਿਆਰ ਬਣਨ ਲੱਗ ਜਾਵੇਗਾ। ਜੋ ਕੋਈ ਬੱਚਾ ਆਪਣੇ ਮਾਂ ਬਾਪ ਦੇ ਕਹਿਣੇ ਵਿੱਚ ਨਹੀਂ ਹੈ, ਤਾਂ ਉਸ ਨੂੰ ਵੀ ਇਸ ਤਵੀਤ ਨੂੰ ਘੋਲ ਕੇ ਪਿਆ ਸਕਦੇ ਹੋ। ਮਨ ਦੇ ਵਿੱਚ ਇਰਾਦਾ ਰੱਖਣਾ ਕਿ ਮੇਰਾ ਬੱਚਾ ਮੇਰੇ ਕਹਿਣੇ ਵਿੱਚ ਆ ਜਾਵੇ। ਮਨ ਦੇ ਵਿੱਚ ਇਹ ਨੀਅਤ ਰੱਖ ਕੇ ਉਸ ਨੂੰ ਪਿਲਾਉਣਾ ਸ਼ੁਰੂ ਕਰੋ। ਗਿਆਰਾਂ ਦਿਨ ਪਿਲਾਓ ਤਾਂ ਰੱਬ ਦੇ ਕਰਿਸ਼ਮੇ ਨੂੰ ਦੇਖੋਗੇ, ਬੱਚਾ ਤੁਹਾਡੇ ਕਹਿਣੇ ਵਿੱਚ ਆਉਣਾ ਸ਼ੁਰੂ ਹੋ ਜਾਵੇਗਾ। ਇਹ ਤਵੀਤ ਬਹੁਤ ਹੀ ਪ੍ਰਭਾਵਸ਼ਾਲੀ ਆ, ਬਹੁਤ ਹੀ ਸ਼ਕਤੀਸ਼ਾਲੀ ਆ, ਕਈ ਵਾਰ ਅਜਮਾਇਆ ਹੋਇਆ ਤਵੀਤ ਆ, ਤੁਸੀਂ ਵੀ ਅਜਮਾ ਸਕਦੇ ਹੋ। ਹਰ ਕੰਮ ਦੀ ਖਾਤਰ, ਭਲੇ ਦੀ ਖਾਤਰ ਅਜਮਾਉਣਾ ਹੈ, ਭਲੇ ਦੀ ਖਾਤਰ ਇਸ ਤਵੀਤ ਨੂੰ ਅਪਣਾਉਣਾ ਹੈ ਅਤੇ ਕੰਮ ਕਰਵਾਉਣਾ ਹੈ। ਗਲਤ ਇਰਾਦੇ ਨਾਲ ਇਸ ਨੂੰ ਨਾ ਇਸਤੇਮਾਲ ਕਰਿਓ ਕਿਸੇ ਦੀ ਖਾਤਰ ਜਾਂ ਕਿਸੇ ਨੂੰ ਵੀ ਵਸ਼ੀਕਰਨ ਦੀ ਖਾਤਰ ਕਰਨ ਲੱਗ ਜਾਣ, ਉਹ ਨੁਕਸਾਨ ਹੋਵੇਗਾ। ਉਹ ਇਹੋ ਜਿਹਾ ਕੰਮ ਨਹੀਂ ਕਰਨਾ। ਇਹ ਤਵੀਤ ਸਿਰਫ ਤੁਸੀਂ ਆਪਣੇ ਭਲੇ ਦੀ ਖਾਤਰ ਵਰਤਣਾ ਅਤੇ ਤੁਹਾਡਾ ਭਲਾ ਹੋਵੇਗਾ, ਕਿਉਂਕਿ ਸਾਡਾ ਮਕਸਦ ਵੀ ਇਹੀ ਹੈ ਕਿ ਤੁਸੀਂ ਆਪਣਾ ਭਲਾ ਖੁਦ ਆਪਣੇ ਹੱਥਾਂ ਨਾਲ ਕਰੋ, ਕਿ ਨਾ ਕਿ ਤੁਹਾਨੂੰ ਕਿਸੇ ਕੋਲ ਜਾ ਕੇ ਆਪਣਾ ਇਲਾਜ ਕਰਵਾਉਣ ਦੀ ਲੋੜ ਪਵੇ, ਨਾ ਕਿ ਕਿਸੇ ਨੂੰ ਤੁਹਾਨੂੰ ਪੈਸੇ ਦੇਣ ਦੀ ਲੋੜ ਪਵੇ। ਤੁਸੀਂ ਆਪਣਾ ਇਲਾਜ, ਆਪਣਾ ਭਲਾ ਆਪਣੇ ਘਰ ਬੈਠੇ ਆਪਣੇ ਹੱਥ ਨਾਲ ਕਰੋ ਅਤੇ ਆਪਣੇ 'ਤੇ ਵਿਸ਼ਵਾਸ ਰੱਖੋ, ਰੱਬ 'ਤੇ ਯਕੀਨ ਬਣਾ ਕੇ ਕੰਮ ਨੂੰ ਕਰੋ, ਤਾਂ ਤੁਹਾਨੂੰ ਜ਼ਰੂਰ ਹੀ ਫਾਇਦਾ ਹੋਵੇਗਾ। ਕਿਉਂ ਕੰਮ ਕਰਨ ਵਾਲੀ, ਭਲਾ ਕਰਨ ਵਾਲੀ ਰੱਬ ਦੀ ਜ਼ਾਤ ਆ, ਉਸ ਤੋਂ ਬਿਨਾਂ ਕੋਈ ਨਹੀਂ ਜੋ ਤੁਹਾਡਾ ਭਲਾ ਕਰ ਸਕੇ। ਇਸ ਕਰਕੇ ਉਸ 'ਤੇ ਯਕੀਨ ਬਣਾ ਕੇ ਰੱਖੋ ਅਤੇ ਆਪਣੇ ਘਰ ਦੇ ਵਿੱਚ ਸੁਬਾਹ ਸ਼ਾਮ ਜੋ ਵੀ ਤੁਸੀਂ ਪਾਠ ਪੂਜਾ ਕਰਦੇ ਹੋ ਆਪਣੀ, ਉਹ ਦਿਲ ਲਗਾ ਕੇ ਕਰਿਆ ਕਰੋ, ਕਿਉਂਕਿ ਜੋ ਵੀ ਇਹ ਮਾੜੀਆਂ ਸ਼ਕਤੀਆਂ ਨੇ, ਜਿੱਥੇ ਪਾਠ ਪੂਜਾ ਜਿਸ ਘਰ ਵਿੱਚ ਹੁੰਦੀ ਹੋਵੇ, ਉਸ ਘਰ ਵਿੱਚ ਨਹੀਂ ਰੁਕਦੀਆਂ ਅਤੇ ਉੱਥੋਂ ਇਹ ਭੱਜ ਜਾਂਦੀਆਂ ਨੇ। ਇਹ ਕਰ ਕਰਾਈ ਵਾਲਾ ਚੱਕਰ ਵੀ ਉਦੋਂ ਹੁੰਦਾ ਹੈ ਜਦੋਂ ਤੁਸੀਂ ਆਪਣੇ ਪੀਰੋ ਮੁਰਸ਼ਿਦ, ਆਪਣੇ ਗੁਰੂਆਂ ਨੂੰ ਮੰਨਣਾ ਛੱਡ ਦਿੰਦੇ ਹੋ, ਪਾਠ ਪੂਜਾ ਛੱਡ ਦਿੰਦੇ ਹੋ।